ਕੋਠੀ ਕਿਸੇ ਨੇ ਕਬਜ਼ਾ ਕਰ ਲਿਆ ਸੀ ਕੋਠੀ ਤੇ, ਛੇ ਸੱਤ ਸਾਲ ਹੋ ਗਏ ਨੇ ਤੇ ਪੰਜ ਸਾਲ ਤੋਂ ਉਹਨਾਂ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਆਪਣਾ ਮੂਵ ਹੋ ਜਾਓ, ਮੈਂ ਤੇ ਮੇਰੀ ਪਰਿਵਾਰ ਨੇ ਵਿਜ਼ਿਟ ਕਰਨ ਆਉਣਾ ਹੈ। ਲਾਲਜੀਤ ਭੁੱਲਰ, ਮੈਂ ਉਹਨਾਂ ਨੂੰ ਮਿਲੀ, ਉਹਨਾਂ ਦੇ ਆਫਿਸ 'ਚ ਗਈ, ਉਹਨਾਂ ਨੇ ਬਹੁਤ ਧਿਆਨ ਨਾਲ ਮੇਰੀ ਗੱਲ ਸੁਣੀ ਤੇ ਜਦੋਂ ਉਹਨਾਂ ਨੇ ਗੱਲ ਸੁਣੀ, ਉਹਨਾਂ ਨੇ ਉਸੇ ਵਕਤ ਐਸਐਸਪੀ ਸਰ ਉਹਨਾਂ ਨੂੰ ਫੋਨ ਲਗਾਇਆ। ਜਦੋਂ ਅਸੀਂ ਸਵੇਰੇ ਗਿਆਰਾਂ ਬਾਰਾਂ ਵਜੇ ਉਹਨਾਂ ਦਾ ਮੈਨੂੰ ਐਸਐਚਓ ਸਰ ਦਾ ਫੋਨ ਆ ਗਿਆ, ਉਹ ਕਹਿੰਦੇ ਤੁਸੀਂ ਹੁਣ ਇੱਥੇ ਆ ਜਾਓ, ਉਹਨਾਂ ਨੇ ਮਕਾਨ ਖਾਲੀ ਕਰ ਦਿੱ- ਦਿੱਤਾ ਹੈ ਤੇ ਤੁਸੀਂ ਆਪਣੀਆਂ ਚਾਬੀਆਂ ਲੈ ਜਾਓ। ਮੈਂ ਲਾਲਜੀਤ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਮੇਰੀ ਇੱਕ ਸੈਕਿੰਡ 'ਚ ਉਹਨਾਂ ਨੇ ਮੇਰੀ ਗੱਲ ਸੁਣੀ ਬਹੁਤ ਧਿਆਨ ਨਾਲ ਤੇ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹਨਾਂ ਨੇ ਉਹ ਮੇਰਾ ਪੂਰਾ ਕੀਤਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਿਪਨਦੀਪ ਕੌਰ ਤੇ ਮੈਂ ਨਿਊਜ਼ੀਲੈਂਡ ਤੋਂ ਆਈ ਹਾਂ, ਉੱਥੋਂ ਦੀ ਸਿਟੀਜ਼ਨ ਹਾਂ।
ਕੀ ਮੈਟਰ ਤੁਹਾਡਾ?
ਇਹ ਕੋਠੀ ਕਿਸੇ ਨੇ ਕਬਜ਼ਾ ਕਰ ਲਿਆ ਸੀ ਕੋਠੀ ਤੇ, ਛੇ ਸੱਤ ਸਾਲ ਹੋ ਗਏ ਨੇ, ਉਹ ਬੈਠੇ ਹੋਏ ਸੀ ਤੇ ਪੰਜ ਸਾਲ ਤੋਂ ਉਹਨਾਂ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਆਪਣਾ ਮੂਵ ਹੋ ਜਾਓ, ਮੈਂ ਤੇ ਮੇਰੀ ਪਰਿਵਾਰ ਨੇ ਵਿਜ਼ਿਟ ਕਰਨ ਆਉਣਾ ਹੈ, ਪਰ ਉਹ ਹਰੇਕ ਵਾਰ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ ਸੀ ਤੇ ਮੈਨੂੰ ਲਾਸਟ ਪੰਜ ਇਅਰਸ ਤੋਂ ਬਹੁਤ ਮੁਸ਼ਕਲਾਂ ਆਈਆਂ। ਬਹੁਤ ਉਹਨਾਂ ਨੇ ਹਰੈਸਮੈਂਟ, ਮੈਂਟਲੀ ਟੌਰਚਰ ਵੀ ਮੈਨੂੰ ਉਹਨਾਂ ਨੇ ਬਹੁਤ ਕੀਤਾ ਤੇ ਬਹੁਤ ਮੈਂ ਉਹਨਾਂ ਦੇ ਮਿੰਨਤਾਂ ਕੱਢੀਆਂ, ਪਰ ਉਹ ਉੱਠ ਨਹੀਂ ਰਹੇ ਸੀ। ਹਾਲਾਂਕਿ ਮੈਂ ਜਿਹੜੇ ਆਪਣੇ ਕਾਂਗਰਸ ਦੇ ਐਮਐਲਏ ਅਗਨੀਹੋਤਰੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕਢਵਾਉਣ ਦੀ, ਉਹ ਵੀ ਨਹੀਂ ਕਢਵਾ ਸਕੇ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਐਮਐਲਏ ਜੇ ਆਪਣੇ ਹੈਗੇ ਆ ਮਿਨਿਸਟਰ, ਕੈਬਨਿਟ ਮਿਨਿਸਟਰ ਲਾਲਜੀਤ ਭੁੱਲਰ, ਮੈਂ ਉਹਨਾਂ ਨੂੰ ਮਿਲੀ, ਉਹਨਾਂ ਦੇ ਆਫਿਸ 'ਚ ਗਈ, ਉਹਨਾਂ ਨੇ ਬਹੁਤ ਧਿਆਨ ਨਾਲ ਮੇਰੀ ਗੱਲ ਸੁਣੀ ਤੇ ਜਦੋਂ ਉਹਨਾਂ ਨੇ ਗੱਲ ਸੁਣੀ, ਉਹਨਾਂ ਨੇ ਉਸੇ ਵਕਤ ਐਸਐਸਪੀ ਸਰ ਉਹਨਾਂ ਨੂੰ ਫੋਨ ਲਗਾਇਆ। ਉਹਨਾਂ ਨੇ ਦੱਸਿਆ ਕਿ ਬ- ਇਹ- ਇਹਨਾਂ ਦੇ ਬੀਬਾ ਜੀ ਦੀ ਹੈਲਪ ਕਰੋ। ਫਿਰ ਉਹਨਾਂ ਨੇ ਐਸਐਸਪੀ ਸਰ ਨੇ ਐਸਐਚਓ ਹਰਜਿੰਦਰ ਸਿੰਘ ਸਰ ਉਹਨਾਂ ਨੂੰ ਫੋਨ ਕੀਤਾ। ਉਹਨਾਂ ਨੇ ਅਗਲੇ ਦਿਨ, ਉਸੇ ਦਿਨ ਸਾਨੂੰ ਰਾਤ ਨੂੰ ਫੋਨ ਕੀਤਾ ਕਿ ਬੀਬਾ ਜੀ ਤੁਸੀਂ ਇੱਥੇ ਆਓ, ਤੁਸੀਂ ਆਪਣੇ ਬਿਆਨ ਲਿਖ ਕੇ ਸਾਨੂੰ ਦਿਓ ਕਿ ਕੀ ਕੀ ਤੁਹਾਡੇ ਨਾਲ ਹੋਇਆ ਏ। ਤੇ ਫਿਰ ਜਦੋਂ ਅਸੀਂ ਸਾਰੇ ਬਿਆਨ ਲਿਖੇ, ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਅ, ਆਪਣੇ ਲਾਲਜੀਤ ਭੁੱਲਰ ਸਰ ਨੇ, ਉਹਨਾਂ ਨੇ ਵੀ ਆਖਿਆ ਤੁਸੀਂ ਅ, ਕੋਈ ਵਰੀਡ ਨਾ ਕਰੋ, ਤੁਹਾਨੂੰ ਚਾਬੀਆਂ ਕੱਲ ਮਿਲ ਜਾਣਗੀਆਂ। ਤੇ ਜਦੋਂ ਅ, ਅਸੀਂ ਪੁਲਿਸ ਅ, ਪੁਲਿਸ ਸਟੇਸ਼ਨ ਅਸੀਂ ਹਰਜਿੰਦਰ ਸਿੰਘ ਸਰ ਕੋ ਗਏ, ਉਹਨਾਂ ਨੇ ਪੂਰੇ ਮੇਰੇ ਬਿਆਨ ਲਿਖੇ, ਉਹਨਾਂ ਨੇ ਵੀ ਮੈਨੂੰ ਪੂਰਾ ਵਾਅਦਾ ਕੀਤਾ ਕਿ ਤੁਹਾਨੂੰ ਗਿਆ- ਇੱਕ ਬਾਰਾਂ ਵਜੇ ਤੱਕ, ਬਾਰਾਂ ਇੱਕ ਵਜੇ ਤੱਕ ਤੁਹਾਨੂੰ ਚਾਬੀਆਂ ਮਿਲ ਜਾਣਗੀਆਂ। ਤੇ ਇਹੋ ਹੀ ਗੱਲ ਹੋਈ ਤੇ ਜਦੋਂ ਅਸੀਂ ਸਵੇਰੇ ਗਿਆਰਾਂ ਬਾਰਾਂ ਵਜੇ ਉਹਨਾਂ ਦਾ ਮੈਨੂੰ ਐਸਐਚਓ ਸਰ ਦਾ ਫੋਨ ਆ ਗਿਆ, ਉਹ ਕਹਿੰਦੇ ਤੁਸੀਂ ਹੁਣ ਇੱਥੇ ਆ ਜਾਓ, ਉਹਨਾਂ ਨੇ ਮਕਾਨ ਖਾਲੀ ਕਰ ਦਿੱ- ਦਿੱਤਾ ਹੈ ਤੇ ਤੁਸੀਂ ਆਪਣੀਆਂ ਚਾਬੀਆਂ ਲੈ ਜਾਓ। ਮੈਂ ਲਾਲਜੀਤ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਮੇਰੀ ਇੱਕ ਸੈਕਿੰਡ 'ਚ ਉਹਨਾਂ ਨੇ ਮੇਰੀ ਗੱਲ ਸੁਣੀ ਬਹੁਤ ਧਿਆਨ ਨਾਲ ਤੇ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹਨਾਂ ਨੇ ਉਹ ਮੇਰਾ ਪੂਰਾ ਕੀਤਾ।
ਨੂੰ ਪਰਮਾਤਮਾ ਤਰੱਕੀਆਂ ਬਖਸ਼ੇ। ਜਿਵੇਂ ਸਾਡੀ ਐਨ ਆਰ ਆਈ ਜਿਹੜੇ ਸਾਡੇ ਹੋਰ ਵੀ ਆ ਭੈਣ ਭਰਾ ਜਿਹੜੇ ਆ ਸਟਕ ਆ, ਜਿਨ੍ਹਾਂ ਨੂੰ ਮੁਸ਼ਕਲਾਂ ਆ ਰਹੀਆਂ, ਜਿਵੇਂ ਉਹ ਜੇ ਮਿਨਿਸਟਰ ਜਿਹੜੇ ਲਾਲ ਲਾਲਜੀਤ ਸਰ ਮਿਨਿਸਟਰ ਆ, ਉਹ ਉਹ ਵੀ ਲਾਈਕ ਉਹਨਾਂ ਕੋਲ ਜਾਣ ਤੇ ਉਹਨਾਂ ਦੀ ਉਹ ਹੈਲਪ ਜ਼ਰੂਰ ਕਰਨਗੇ।
ਮੈਡਮ, ਇਹ
ਲੈਂਡ ਮਾਫੀਆ, ਜਿਵੇਂ ਗੁੰਡਾ ਗੁੰਡੇ ਸੀ ਉਹ।
ਜਦੋਂ ਤੁਸੀਂ ਉਹਦੇ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਦਿੰਦੇ ਸੀ?
ਉਹਨਾਂ ਨੇ ਧਮਕੀਆਂ ਦਿੱਤੀਆਂ ਸੀ ਮੈਨੂੰ, ਉਹਨਾਂ ਨੇ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ ਸੀ ਤੇ ਉਹਨਾਂ ਨੇ ਕਿਹਾ ਸੀ ਤੈਨੂੰ ਅਸੀਂ ਬਾਹਰ ਨਿਊਜ਼ੀਲੈਂਡ ਨਹੀਂ ਜਾਣ ਦੇਣਾ। ਹਾਂਜੀ, ਆਪਣੇ ਉਹਨਾਂ ਨੇ ਪਰਚਾ ਕੀਤਾ ਤੇ ਉਹ ਇਸ ਵਕਤ ਜੇਲ੍ਹ 'ਚ ਨੇ ਤੇ ਥਾਣੇ 'ਚ ਨੇ, ਤੇ ਮੈਂ ਲਾਲਜੀਤ ਭੁੱਲਰ ਦਾ ਬਹੁਤ ਬਹੁਤ ਧੰਨਵਾਦੀ ਧੰਨਵਾਦੀ ਹਾਂ।